ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈ ਜੀ 13 ਦਸੰਬਰ 2023 ਤੇ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ ਦੇ ਕੀ ਭਾਅ ਰਹੇ ਨੇ, ਤੁਹਾਡੇ ਤੱਕ ਇਹ ਜਾਣਕਾਰੀ ਲੈ ਕੇ ਆਏ ਹਾਂ ਤੇ ਇਸ ਜਾਣਕਾਰੀ ਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਹਰ ਰੋਜ਼ ਤੁਹਾਡੇ ਨਾਲ ਜਿਹੜੇ ਮੰਡੀਆਂ ਦੇ ਭਾਅ ਨੇ ਉਹ ਸ਼ੇਅਰ ਕਰਦੇ ਹਾਂ ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਰਤੀਆ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 1401 ਦਾ ਭਾਅ ਜਿਹੜਾ ਰਿਹਾ ਅੱਜ 4881 ਰੁਪਏ ਪ੍ਰਤੀ ਕੁਇੰਟਲ ਰਿਹਾ। 1509 ਦਾ ਭਾਅ 4015 ਰੁਪਏ ਤੇ 1718 ਦਾ ਭਾਅ ਜਿਹੜਾ ਰਿਹਾ ਉਹ 4641 ਰੁਪਏ ਪ੍ਰਤੀ ਕੁਇੰਟਲ ਰਿਹਾ। 1886 ਦਾ ਭਾਅ ਜਿਹੜਾ ਰਿਹਾ ਉਹ 4625 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਟੋਹਾਣਾ ਮੰਡੀ ਦੇ ਵਿੱਚ 1401 ਦਾ ਭਾਅ ਜਿਹੜਾ ਰਿਹਾ ਉਹ 4840 ਰੁਪਏ ਤੇ 1886 ਦਾ ਭਾਅ ਜਿਹੜਾ ਰਿਹਾ ਉਹ 4600 ਰੁਪਏ ਪ੍ਰਤੀ ਕੁਇੰਟਲ ਰਿਹਾ। 1509 ਦਾ ਭਾਅ 3925 ਤੇ 1718 ਦਾ ਭਾਅ ਜਿਹੜਾ ਹੱਥ ਨਾਲ ਕਟਾਈ ਕੀਤੀ ਦਾ 4740 ਰੁਪਏ ਪ੍ਰਤੀ ਕੁਇੰਟਲ ਰਿਹਾ। ਇਸੇ ਤਰ੍ਹਾਂ ਹੀ ਪੰਜਾਬ ਦੀਆਂ ਕੁਝ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ। ਮੁਕਤਸਰ ਦੀ ਮਲੋਟ ਮੰਡੀ ਦੇ ਵਿੱਚ 1121 ਦਾ ਭਾਅ ਜਿਹੜਾ ਰਿਹਾ 4885 ਰੁਪਏ। ਤਰਨਤਾਰਨ ਦੇ ਖੇਮਕਰਨ ਵਿੱਚ 1121 ਦਾ ਭਾਅ 4400 ਰੁਪਏ ਪ੍ਰਤੀ ਕੁਇੰਟਲ ਤੇ ਲੁਧਿਆਣਾ ਦੀ ਖੰਨਾ ਮੰਡੀ ਵਿੱਚ 4925 ਰੁਪਏ ਪ੍ਰਤੀ ਕੁਇੰਟਲ ਰਿਹਾ। ਫਾਜ਼ਿਲਕਾ ਦੀ ਜਲਾਲਾਬਾਦ ਮੰਡੀ ਦੇ ਵਿੱਚ 1121 4800 ਰੁਪਏ ਵਿਕੀ ਹੈ ਤੇ ਫਰੀਦਕੋਟ ਦੀ ਜੈਤੋ ਵਿੱਚ ਵੀ 4800 ਰੁਪਏ ਪ੍ਰਤੀ ਕੁਇੰਟਲ ਰਿਹਾ। ਇਸੇ ਤਰ੍ਹਾਂ ਹੀ ਫਾਜ਼ਿਲਕਾ ਮੰਡੀ ਦੇ ਵਿੱਚ 1121 ਦਾ ਭਾਅ 4800 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਫਾਜ਼ਿਲਕਾ ਮੰਡੀ ਦੇ ਵਿੱਚ 4820 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ ਮਾਨਸਾ ਦੀ ਬਰੇਟਾ ਮੰਡੀ ਦੇ ਵਿੱਚ ਜਿਹੜਾ 1121 ਦਾ ਭਾਅ ਰਿਹਾ 4990 ਰੁਪਏ ਪ੍ਰਤੀ ਕੁਇੰਟਲ ਰਿਹਾ। ਤੇ ਨਾਲ ਹੀ ਸਰਸਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 1401 ਦਾ ਭਾਅ 4851 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ PB1 ਦਾ ਭਾਅ ਜਿਹੜਾ 4550 ਰੁਪਏ ਪ੍ਰਤੀ ਕੁਇੰਟਲ ਰਿਹਾ। ਨਰਵਾਣਾ ਮੰਡੀ ਦੇ ਵਿੱਚ ਜੇਕਰ ਗੱਲ ਕਰੀਏ 1121 ਦੀ ਤਾਂ 4930 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ 1885 ਦਾ ਭਾਅ 4625 ਰੁਪਏ ਪ੍ਰਤੀ ਕੁਇੰਟਲ ਰਿਹਾ ਜੀ। ਇਸੇ ਤਰ੍ਹਾਂ ਹੀ ਰਾਣੀਆਂ ਮੰਡੀ ਦੇ ਵਿੱਚ 1401 ਦਾ ਭਾਅ ਜਿਹੜਾ ਰਿਹਾ ਉਹ 4783 ਰੁਪਏ ਪ੍ਰਤੀ ਕੁਇੰਟਲ ਰਿਹਾ। ਤੇ ਜੇਕਰ ਗੱਲ ਕਰੀਏ ਕੋਟਕਪੂਰਾ ਮੰਡੀ ਦੀ ਤਾਂ ਇੱਥੇ 1401 ਦਾ ਭਾਅ 4665 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ 1718 ਦਾ ਭਾਅ ਜਿਹੜਾ ਰਿਹਾ ਉਹ 4720 ਰੁਪਏ ਪ੍ਰਤੀ ਕੁਇੰਟਲ ਰਿਹਾ ਜੀ। ਤੇ ਜੇਕਰ ਗੱਲ ਕਰੀਏ ਆਪਾਂ ਜਹਾਂਗੀਰਾਬਾਦ ਮੰਡੀ ਦੀ ਤਾਂ ਇੱਥੇ 1509 ਦਾ ਭਾਅ ਜਿਹੜਾ ਰਿਹਾ 3850, ਸੁਗੰਧਾ ਦਾ ਭਾਅ ਜਿਹੜਾ ਰਿਹਾ 3150 ਰੁਪਏ ਪ੍ਰਤੀ ਕੁਇੰਟਲ ਤੇ ਸਰਬਤੀ ਦਾ ਭਾਅ ਜਿਹੜਾ ਰਿਹਾ ਉਹ 2900 ਰੁਪਏ ਪ੍ਰਤੀ ਕੁਇੰਟਲ ਰਿਹਾ। 1121 ਇੱਥੇ ਵਿਕੀ ਆ ਜੀ 4700 ਰੁਪਏ ਪ੍ਰਤੀ ਕੁਇੰਟਲ ਤੇ 1718 ਦਾ ਭਾਅ ਜਿਹੜਾ ਰਿਹਾ ਉਹ 4400 ਰੁਪਏ ਪ੍ਰਤੀ ਕੁਇੰਟਲ ਰਿਹਾ। ਬੂੰਦੀ ਮੰਡੀ ਦੀ ਜੇਕਰ ਗੱਲ ਕਰੀਏ ਤਾਂ ਇੱਥੇ 1847 ਦਾ ਭਾਅ ਜਿਹੜਾ ਰਿਹਾ ਉਹ 3825 ਰੁਪਏ ਪ੍ਰਤੀ ਕੁਇੰਟਲ ਰਿਹਾ ਤੇ 1509 ਦਾ ਭਾਅ 3861 ਰੁਪਏ ਪ੍ਰਤੀ ਕੁਇੰਟਲ ਰਿਹਾ ਜੀ। ਦੋਸਤੋ, ਇਹ ਸੀ ਅੱਜ ਦੇ ਕੁਝ ਖਾਸ ਮੰਡੀਆਂ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।